ਮੈਂ ਜਿਸ ਵੇਲੇ ਇਸ ਪਰਿਵਾਰ ਨੂੰ ਮੁਬਾਰਕਬਾਦ ਦੇ ਰਿਹਾ ਸੀ ਤੇ ਬੱਚੀ, ਉਸ ਧੀ ਨੇ ਇਹ ਕਿਹਾ ਕਿ ਮੈਂ ਵਕੀਲ ਬਣਨਾ, ਤੇ ਪਿੱਛੇ ਪੌੜੀ ਤੇ ਬੈਠੀ ਹੈ ਸਾਡੀ ਧੀ ਹੈ, ਬੱਚੀ ਹੈ, ਲੜਕੀ, ਮਨ ਇਹਨਾਂ ਭਰਿਆ, ਇਹ ਰੋ ਰਹੀ ਸੀ। ਤੇ ਹੁਣ ਵੀ ਤੁਸੀਂ ਦੇਖਦੇ ਹੋ ਕਿਵੇਂ ਅੱਖਾਂ ਭਰ ਰਹੀ ਹੈ। ਇਹ ਸਾਡੇ ਭਵਿੱਖ ਹੈ, ਇਹ ਸਾਡੇ ਬੱਚ- ਬੱਚੇ ਜਿਹੜੇ ਆ, ਇਹਨਾਂ ਦੇ ਮੋਢਿਆਂ ਦੇ ਉੱਤੇ ਜ਼ਿੰਮੇਵਾਰੀ ਜਾਣੀ ਪੂਰੇ ਪੰਜਾਬ ਦੀ। ਪਰ ਸਰਕਾਰਾਂ ਨੂੰ ਇਹ ਹੰਝੂ ਨਹੀਂ ਦੀਂਹਦੇ, ਨਾ ਹੀ ਸਾਡੇ ਮਹਾਨ ਪੁਰਸ਼ ਜਿਹੜੇ ਅੱਜ ਬਹੁਤ ਸਾਰੀ ਸੰਗਤ ਨੂੰ ਲੈ ਕੇ ਵੱਖ-ਵੱਖ ਗੁਰੂ ਘਰਾਂ 'ਚ ਬੈਠੇ ਆ, ਉਹ ਵੀ ਨਹੀਂ ਕਹਿੰਦੇ ਇਹਨਾਂ ਲੀਡਰਾਂ ਨੂੰ ਕਿ ਤੁਸੀਂ ਸਮਾਜ ਦੇ ਹਾਲਾਤ ਦੇਖੋ।
ਮਤਲਬ ਸਟਾਰਟਿੰਗ ਤੋਂ ਅਸੀਂ ਦੇਖਦੇ ਆਉਂਦੇ ਹਾਂ, ਮਤਲਬ ਫਾਦਰ ਸਾਹਿਬ ਮੇਰੇ ਮਿਸਤਰੀ ਦਾ ਕੰਮ ਕਰਦੇ ਆ। ਕਦੇ ਨਹੀਂ ਸਾਨੂੰ ਫੀਲ ਹੋਣ ਦਿੱਤਾ ਵੀ ਮੈਂ ਪ੍ਰੋਬਲਮ ਦੇ ਵਿੱਚ ਆ। ਸ਼ੁਰੂ ਤੋਂ ਹੀ ਸਾਨੂੰ ਗੌਰਮੈਂਟ ਸਕੂਲ ਨਹੀਂ, ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਇਆ। ਮਤਲਬ ਜੋ ਵੀ ਸਿਚੁਏਸ਼ਨ ਹੁੰਦੀ ਸੀ, ਕਦੇ ਸਾਨੂੰ ਨਹੀਂ ਫੀਲ ਹੋਣ ਦਿੱਤਾ। ਜਿੱਦਾਂ ਕਿੱਦਾਂ ਕਰਕੇ ਮਤਲਬ ਜੋ ਸੋਨਾ ਹੁੰਦਾ ਹੋਇਆ ਉਹ ਵੀ ਵੇਚ ਵੇਚ ਕੇ ਵੀ ਸਾਡੀਆਂ ਫੀਸਾਂ ਦਿੱਤੀਆਂ, ਸਿਰਫ ਇਸ ਕਰਕੇ ਕਿ ਪੜ੍ਹ ਸਕਣ। ਮਤਲਬ ਮੈਨੂੰ ਸ਼ੁਰੂ ਹੁੰਦੇ ਛੋਟੇ ਬਚਪਨ ਤੋਂ ਸੀ ਕਿ ਹਾਂ ਵੀ ਮੈਂ ਵੱਡੀ ਹੋ ਕੇ ਡਾਕਟਰੇਟ ਕਰਾਂ। ਕਿ ਘਰ ਦੇ ਵਿੱਚ ਵੀ ਇੱਦਾਂ ਦਾ ਮਾਹੌਲ ਸੀ ਕਿ ਫੀਸ ਦੇਣ ਤੱਕ ਵੀ ਔਖੀ ਹੋ ਗਈ ਸੀ, ਇੱਥੋਂ ਤੱਕ ਕਿ ਵੀ ਐਗਜ਼ਾਮ ਤੱਕ ਵੀ ਬਹੁਤ ਜ਼ਿਆਦਾ ਔਖੇ ਹੋਏ। ਹੁਣ ਬਹੁਤ ਦਿਲ ਤਾਂ ਬਹੁਤ ਕਰਦਾ ਵੀ ਹਾਂ ਐਮ ਬੀ ਬੀ ਐਸ ਕਰੀਏ, ਨੀਟ ਕਲੀਅਰ ਕਰ ਲੂੰਗੇ, ਚਲੋ ਨੀਟ ਵੀ ਕਲੀਅਰ ਹੋ ਜਾਊਗਾ। ਗੱਲ ਤਾਂ ਇਹ ਆ ਬਾਅਦ ਵਿੱਚ ਇਹਦੀ ਫੀਸ ਕਿੱਥੋਂ ਆਊਗੀ? ਹੁਣ ਕਈਆਂ ਦੇ ਕੋਲ ਡਿਗਰੀਆਂ, ਉਹਨਾਂ ਦੇ ਘਰਾਂ ਵਿੱਚ ਜਾ ਕੇ ਦੇਖ ਲਓ ਤੁਸੀਂ, ਡਿਗਰੀਆਂ ਉੱਦਾਂ ਹੀ ਪਈਆਂ ਹੋਊਗੀਆਂ। ਸਾਡੀ ਗਲਤੀ ਨਹੀਂ ਆ, ਸਾਡੇ ਘਰਦਿਆਂ ਦੀ ਗਲਤੀ ਨਹੀਂ, ਗਲਤੀ ਆ ਤਾਂ ਸਾਰੀ ਸਰਕਾਰ ਦੀ ਗਲਤੀ ਆ। ਹਾਂਜੀ
ਅੱਜ ਬੁੱਤ ਭਾਵੇਂ ਨਾ ਵੀ ਹੋਵੇ ਕੋਈ ਫਰਕ ਨਹੀਂ ਪੈਂਦਾ, ਤਸਵੀਰ ਘਰ 'ਚ ਨਾ ਵੀ ਲੱਗੀ ਹੋਵੇ ਤਾਂ ਵੀ ਫਰਕ ਨਹੀਂ ਪੈਂਦਾ, ਪਰ ਸਾਨੂੰ ਹੱਕਾਂ ਬਾਰੇ ਪਤਾ ਹੋਣਾ ਚਾਹੀਦਾ।
ਹਾਂਜੀ ਨਹੀਂ ਤਾਂ ਵੀ ਕਰ ਨਾਅਰੇ ਲਾਉਂਦੇ ਆ, ਅਸੀਂ ਬੇਗਮਪੁਰਾ ਵਸਾਉਣਾ, ਬੇਗਮਪੁਰਾ ਵਸਾਉਣਾ। ਉਹਨਾਂ ਨੂੰ ਸਵਾਲ ਆਏ, ਤੁਸੀਂ ਦੱਸੋ ਤੁਸੀਂ ਬੇਗਮਪੁਰਾ ਵਸਾਉਣਾ ਸ਼ੁਰੂ ਤਾਂ ਕਰੋ। ਤੁਸੀਂ ਆਏ, ਗੱਲ ਕੀਤੀ ਤਾਂ ਗੱਲਾਂ ਖੁੱਲੂਗੀਆਂ ਨਾ ਸਾਰਿਆਂ ਮੂਹਰੇ। ਪਤਾ ਨਹੀਂ ਕਿੰਨੇ ਪੇਰੈਂਟਸ ਹੋਣੇ ਆ ਜਿਹੜੇ ਰੋਂਦੇ ਹੋਣੇ ਵੀ ਹਾਂ ਅਸੀਂ ਆਪਣੇ ਬੱਚੇ ਨੂੰ ਪੜ੍ਹਾ ਨਹੀਂ ਸਕੇ। ਪਤਾ ਨਹੀਂ ਕਿੰਨੇ ਬੱਚੇ ਆਪਣੇ ਸੁਪਨੇ ਦੱਬ ਕੇ ਬੈਠੇ ਹੋਣੇ ਆ।
ਮੈਂ ਜਿਸ ਵੇਲੇ ਇਸ ਪਰਿਵਾਰ ਨੂੰ ਮੁਬਾਰਕਬਾਦ ਦੇ ਰਿਹਾ ਸੀ ਤੇ ਬੱਚੀ, ਉਸ ਧੀ ਨੇ ਇਹ ਕਿਹਾ ਕਿ ਮੈਂ ਵਕੀਲ ਬਣਨਾ। ਵਕੀਲ ਬਣਨ ਦੇ ਨਾਲ ਨਾਲ ਜਦੋਂ ਖਰਚਿਆਂ ਦਾ ਜਿਹੜੀ ਜ਼ਿੰਮੇਵਾਰੀ ਮਾਂ-ਬਾਪ ਦੀ ਹੁੰਦੀ ਹੈ ਤੇ ਬੱਚੇ ਦੇਖਦੇ ਨੇ ਪਾਪਾ ਸਾਡੇ ਔਖੇ ਹੋ ਕੇ ਕਰ ਰਹੇ, ਅੱਗੇ ਜੋਬਸ ਨੌਕਰੀਆਂ ਦੀ ਵੀ ਪ੍ਰੋਬਲਮ ਹੈ, ਤੇ ਪਿੱਛੇ ਪੌੜੀ ਤੇ ਬੈਠੀ ਹੈ ਸਾਡੀ ਧੀ ਹੈ, ਬੱਚੀ ਹੈ, ਲੜਕੀ, ਮਨ ਇਹਨਾਂ ਭਰਿਆ, ਇਹ ਰੋ ਰਹੀ ਸੀ। ਤੇ ਹੁਣ ਵੀ ਤੁਸੀਂ ਦੇਖਦੇ ਹੋ ਕਿਵੇਂ ਅੱਖਾਂ ਭਰ ਰਹੀ ਹੈ। ਇਹ ਸਾਡੇ ਭਵਿੱਖ ਹੈ, ਇਹ ਸਾਡੇ ਬੱਚ- ਬੱਚੇ ਜਿਹੜੇ ਆ, ਇਹਨਾਂ ਦੇ ਮੋਢਿਆਂ ਦੇ ਉੱਤੇ ਜ਼ਿੰਮੇਵਾਰੀ ਜਾਣੀ ਪੂਰੇ ਪੰਜਾਬ ਦੀ। ਪਰ ਸਰਕਾਰਾਂ ਨੂੰ ਇਹ ਹੰਝੂ ਨਹੀਂ ਦੀਂਹਦੇ, ਇਹ ਸਿਸਕੀਆਂ ਨਹੀਂ ਦੀਂਹਦੀਆਂ, ਇਹਨਾਂ ਦੇ ਰੋਜ਼ ਨਹੀਂ ਦੀਂਹਦੇ, ਅੱਖਾਂ 'ਚੋਂ ਡਿੱਗਦੇ ਇਹ ਕਣੇ ਨਹੀਂ ਦੀਂਹਦੇ ਵੀ ਕਿਉਂ ਇਹ ਸਾਡੇ ਅੱਜ ਬੱਚੇ, ਧੀਆਂ ਤੇ ਪੁੱਤਰ ਇਸ ਤਰ੍ਹਾਂ ਕਿਉਂ ਇਹਨਾਂ ਦਾ ਮਨ ਜਿਹੜਾ ਡੋਲ ਰਿਹਾ। ਬਣਨਾ ਚਾਹੁੰਦੇ ਨੇ ਕੁਛ, ਅੱਗੇ ਵੱਡੀਆਂ ਸਮੱਸਿਆਵਾਂ, ਚੜ੍ਹਾਈ ਤਕੜੀ, ਜਿਹੜੀ ਸਪੋਰਟ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਸੰਵਿਧਾਨ ਦੇ ਵਿੱਚ ਦਿੱਤੀ ਸੀ, ਉਹ ਖੋਹ ਲਈ ਗਈ, ਦਿੱਤੀ ਨਹੀਂ ਜਾ ਰਹੀ ਸਮਾਜ ਨੂੰ, ਬੱਚਿਆਂ ਨੂੰ ਦਿੱਤੀ ਨਹੀਂ ਜਾ ਰਹੀ। ਇਸ ਕਰਕੇ ਬੱਚੇ ਜਿਹੜੇ ਆ ਉਹ ਅੱਜ ਕਣੇ ਡਿੱਗ ਰਹੇ ਨੇ ਅੱਖਾਂ ਦੇ ਵਿੱਚੋਂ, ਭਾਵੁਕ ਹੋ ਰਹੇ ਨੇ ਕਿ ਸਾਡੇ ਤਾਂ ਸੁਪਨੇ ਨੇ ਕਿ ਅਸੀਂ ਵੱਡੇ ਵੱਡੇ ਆਫੀਸਰ ਬਣਨਾ, ਪਰ ਸਾਡੇ ਇਹ ਖਰਚੇ ਕੌਣ ਚੱਕੂਗਾ? ਜਿਹੜੇ ਖਰਚਿਆਂ ਦਾ ਪ੍ਰਬੰਧ ਸਤਿਗੁਰ ਰਵਿਦਾਸ ਮਹਾਰਾਜ ਤੇ ਸਾਡੇ ਰਹਿਬਰਾਂ ਦੇ ਕਹਿਣ ਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਸੰਵਿਧਾਨ ਦੇ ਵਿੱਚ ਦਿੱਤਾ ਸੀ, ਉਧਰ ਸਾਡੇ ਲੀਡਰ ਧਿਆਨ ਨਹੀਂ ਦਿੰਦੇ, ਉੱਥੇ ਉਂਗਲੀ ਨਹੀਂ ਰੱਖਦੇ। ਨਾ ਹੀ ਸਾਡੇ ਮਹਾਨ ਪੁਰਸ਼ ਜਿਹੜੇ ਅੱਜ ਬਹੁਤ ਸਾਰੀ ਸੰਗਤ ਨੂੰ ਲੈ ਕੇ ਵੱਖ-ਵੱਖ ਗੁਰੂ ਘਰਾਂ 'ਚ ਬੈਠੇ ਆ, ਉਹ ਵੀ ਨਹੀਂ ਕਹਿੰਦੇ ਇਹਨਾਂ ਲੀਡਰਾਂ ਨੂੰ ਕਿ ਤੁਸੀਂ ਸਮਾਜ ਦੇ ਹਾਲਾਤ ਦੇਖੋ। ਬੱਚੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਹੁਣ ਪਲੱਸ ਟੂ ਦੇ ਐਗਜ਼ਾਮ ਦੇ ਕੇ ਹਟੀ ਹਾਂ। ਮੈਂ ਮਤਲਬ ਮੈਡੀਕਲ ਸਟਰੀਮ ਰੱਖੀ ਸੀ। ਮਤਲਬ ਸਟਾਰਟਿੰਗ ਤੋਂ ਅਸੀਂ ਦੇਖਦੇ ਆਉਂਦੇ ਹਾਂ, ਮਤਲਬ ਫਾਦਰ ਸਾਹਿਬ ਮੇਰੇ ਮਿਸਤਰੀ ਦਾ ਕੰਮ ਕਰਦੇ ਆ। ਅਸੀਂ ਨਾ ਬਚਪਨ ਤੋਂ ਦੇਖ ਦੇਖ ਕੇ ਕਦੇ ਨਹੀਂ ਸਾਨੂੰ ਫੀਲ ਹੋਣ ਦਿੱਤਾ ਵੀ ਮੈਂ ਪ੍ਰੋਬਲਮ ਦੇ ਵਿੱਚ ਆ। ਸ਼ੁਰੂ ਤੋਂ ਹੀ ਸਾਨੂੰ ਗੌਰਮੈਂਟ ਸਕੂਲ ਨਹੀਂ, ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਇਆ। ਮਤਲਬ ਜੋ ਵੀ ਸਿਚੁਏਸ਼ਨ ਹੁੰਦੀ ਸੀ, ਕਦੇ ਸਾਨੂੰ ਨਹੀਂ ਫੀਲ ਹੋਣ ਦਿੱਤਾ। ਜਿੱਦਾਂ ਕਿੱਦਾਂ ਕਰਕੇ ਮਤਲਬ ਜੋ ਸੋਨਾ ਹੁੰਦਾ ਹੋਇਆ ਉਹ ਵੀ ਵੇਚ ਵੇਚ ਕੇ ਵੀ ਸਾਡੀਆਂ ਫੀਸਾਂ ਦਿੱਤੀਆਂ, ਸਿਰਫ ਇਸ ਕਰਕੇ ਕਿ ਪੜ੍ਹ ਸਕਣ। ਮਤਲਬ ਮੈਨੂੰ ਸ਼ੁਰੂ ਹੁੰਦੇ ਛੋਟੇ ਬਚਪਨ ਤੋਂ ਸੀ ਕਿ ਹਾਂ ਵੀ ਮੈਂ ਵੱਡੀ ਹੋ ਕੇ ਡਾਕਟਰੇਟ ਕਰਾਂ। ਮੈਂ ਕੀਤੀ, ਟੈਂਨਥ ਪਾਸ ਕੀਤੀ, ਏਟਥ ਪਾਸ ਕੀਤੀ, ਪਲੱਸ ਵਨ ਦੇ ਵਿੱਚ ਮਤਲਬ ਮੇਰੇ ਟੀਚਰਸ ਨੇ ਵੀ ਮੈਨੂੰ, ਮੈਂ ਮੈਂ ਸੋਚ ਲਿਆ, ਮੈਂ ਸਿਚੁਏਸ਼ਨ ਦੇਖ ਕੇ ਮਤਲਬ ਮੇਰਾ ਮਨ ਬਦਲ ਗਿਆ ਵੀ ਨਹੀਂ, ਰਹਿਣ ਦੇ, ਮੈਂ ਆਰਟਸ ਕਰ ਲੈਣੀ। ਮਤਲਬ ਮੈਂ ਸਕੂਲ ਗਈ, ਮੈਂ ਆਰਟਸ ਦੀ ਕਲਾਸ ਦੇ ਵਿੱਚ ਬੈਠੀ, ਫਿਰ ਮੇਰੇ ਟੀਚਰਸ ਨੇ ਬੁਲਾਇਆ, ਕਹਿੰਦੇ ਵੀ ਤੂੰ ਇੱਦਾਂ ਕਿਉਂ ਕਰਦੀ ਆ, ਵੀ ਤੂੰ ਬੱਚਾ ਸਾਡਾ ਪੜ੍ਹਨ ਵਾਲਾ, ਤੂੰ ਆ। ਉਹਨਾਂ ਨੇ ਮੈਨੂੰ ਖੁਦ ਵੀ ਮੈਡੀਕਲ ਦੇ ਵਿੱਚ ਰਖਾਇਆ, ਕਹਿੰਦੇ ਕੋਈ ਨਾ ਤੂੰ ਕਰ। ਮਤਲਬ ਅਸੀਂ ਉਸ ਟਾਈਮ ਪਲੱਸ ਵਨ ਦੇ ਐਗਜ਼ਾਮ ਦੇ ਵਿੱਚ ਮਤਲਬ ਇੰਨੀ ਕੁ ਜ਼ਿਆਦਾ ਸਿਚੁਏਸ਼ਨਸ ਨਾ ਖਰਾਬ ਹੋ ਗਈਆਂ ਸੀ ਕਿ ਘਰ ਦੇ ਵਿੱਚ ਵੀ ਇੱਦਾਂ ਦਾ ਮਾਹੌਲ ਸੀ ਕਿ ਫੀਸ ਦੇਣ ਤੱਕ ਵੀ ਔਖੀ ਹੋ ਗਈ ਸੀ, ਇੱਥੇ ਤੱਕ ਕਿ ਵੀ ਐਗਜ਼ਾਮ ਤੱਕ ਵੀ ਬਹੁਤ ਜ਼ਿਆਦਾ ਔਖੇ ਹੋਏ। ਫਿਰ ਵੀ ਮਤਲਬ ਰੱਬ ਦਾ ਸ਼ੁਕਰ, ਜਿੱਦਾਂ ਕਿੱਦਾਂ ਕਰਕੇ, ਸਾਨੂੰ ਨਹੀਂ ਪਤਾ ਕਿੱਦਾਂ ਕੀਤਾ ਡੈਡ ਨੇ, ਕਿੱਦਾਂ ਨਹੀਂ ਕੀਤਾ ਮੰਮਾ ਨੇ, ਮਤਲਬ ਸਾਨੂੰ ਫੀਲ ਨਹੀਂ ਹੋਣ ਦਿੱਤਾ ਅਤੇ ਹੈ ਨਾ ਹੋ ਗਏ ਠੀਕ ਆ। ਪਲੱਸ ਟੂ ਦੇ ਵਿੱਚ ਫਿਰ ਵੀ ਮਤਲਬ ਟੀਚਰਸ ਵੀ ਮੇਰੇ, ਉਹਨਾਂ ਨੇ ਬਹੁਤ ਸਪੋਰਟ ਕੀਤੀ। ਉਹ ਕਹਿੰਦੇ ਨਹੀਂ, ਤੁਸੀਂ ਹਟਾਓ ਨਾ ਬੱਚੇ ਨੂੰ, ਤੁਸੀਂ ਸਾਡੇ ਕੋਲ ਰਹਿਣ ਦਿਓ। ਮੈਂ ਰੀਸੈਂਟਲੀ ਇੱਥੇ ਅਮਰਦੀਪ ਸੈਕੰਡਰੀ ਸਕੂਲ ਮੁਕੰਦਪੁਰ ਸਟੱਡੀ ਕਰਦੀ ਹਾਂ। ਉਹਨਾਂ ਨੇ ਮਤਲਬ ਟੀਚਰਸ ਨੇ ਵੀ ਡੈਡ ਨੂੰ ਵੀ ਬਹੁਤ ਸਪੋਰਟ ਕੀਤੀ ਵੀ ਕੋਈ ਨਾ, ਕਹਿੰਦੇ ਜਿੰਨਾ ਅਸੀਂ ਕਰ ਸਕਾਂਗੇ ਅਸੀਂ ਕਰਾਂਗੇ। ਉਹਨਾਂ ਨੇ ਹੁਣ ਮੇਰੀ ਸਕੋਲਰਸ਼ਿਪ ਏਸੀ ਕਰਕੇ ਉਹਨਾਂ ਨੇ ਯੂਕੇ ਤੋਂ ਸਕੋਲਰਸ਼ਿਪ ਲਗਵਾਈ ਅਤੇ ਉਹਨਾਂ ਨੇ ਜਿੰਨੀ ਉਹਨਾਂ ਦੇ ਕੋਲ ਹੋਈ ਹੈਲਪ ਉਹਨਾਂ ਨੇ ਟੀਚਰਸ ਨੇ ਵੀ ਕੀਤੀ। ਅਤੇ ਹੁਣ ਮਤਲਬ ਜਿੱਦਾਂ ਹੁਣ ਤੁਸੀਂ ਇੰਟਰਵਿਊ ਲੈਂਦੇ ਸੀ, ਹੁਣ ਠੀਕ ਆ ਨਾ, ਗੌਰਮੈਂਟ ਸਕੂਲਾਂ ਦੇ ਬੱਚੇ ਪੜ੍ਹਦੇ ਆ, ਜਿਸ ਟਾਈਮ ਅਸੀਂ ਸੀ ਉਸ ਟਾਈਮ ਇੰਨਾ ਸਮਾਰਟ ਸਕੂਲ ਨਹੀਂ ਸੀਗੇ। ਹੁਣ ਅਸੀਂ ਤਾਂ ਪਲੱਸ ਟੂ ਹੋ ਗਏ, ਚਲੋ ਅਸੀਂ ਦੇਖ ਕੇ ਖੁਸ਼ ਹੁੰਦੇ ਹਾਂ ਕਿ ਜੋ ਸਾਨੂੰ ਚਾਹੀਦਾ ਸੀ ਮਿਲਿਆ ਨਹੀਂ, ਉਹ ਇਹਨਾਂ ਨੂੰ ਮਿਲਦਾ ਪਿਆ, ਵਧੀਆ ਮਿਲੇ। ਪਰ ਹੁਣ ਅੱਗੇ ਦੀ ਹੁਣ ਸਟੱਡੀ, ਹੁਣ ਪਲੱਸ ਟੂ ਤਾਂ ਕਰ ਲਈ ਆ, ਜੋ ਅੱਗੇ ਹੁਣ ਫਿਊਚਰ ਦੇ ਹੁਣ ਹੁਣ ਬਹੁਤ ਦਿਲ ਤਾਂ ਬਹੁਤ ਕਰਦਾ ਵੀ ਹਾਂ ਐਮ ਬੀ ਬੀ ਐਸ ਕਰੀਏ, ਨੀਟ ਕਲੀਅਰ ਕਰ ਲੂੰਗੇ, ਚਲੋ ਨੀਟ ਵੀ ਕਲੀਅਰ ਹੋ ਜਾਊਗਾ। ਗੱਲ ਤਾਂ ਇਹ ਆ ਬਾਅਦ ਵਿੱਚ ਇਹਦੀ ਫੀਸ ਕਿੱਥੋਂ ਆਊਗੀ।
ਉਹੀ ਤੁਸੀਂ ਦਿਨ ਦੇ ਪੰਜ ਸੌ ਦਿਹਾੜੀ ਕਰਦੇ ਆ ਨਾ, ਕਮਾਉਣ ਵਾਲਾ ਇੱਕ ਆ, ਖਾਣ ਵਾਲੇ ਘਰ ਵਿੱਚ ਪੰਜ ਆ। ਹੁਣ ਅਸੀਂ ਤਿੰਨ ਬ੍ਰਦਰ ਸਿਸਟਰ ਆ, ਤਾਂ ਕਿੰਨਾ ਤੁਸੀਂ ਪੰਜ ਸੌ ਦੇ ਨਾਲ ਤੁਸੀਂ ਇੰਨੀ ਲੱਖਾਂ ਦੇ ਵਿੱਚ ਤੁਹਾਡੀ ਹੈ ਨਾ ਹੁਣ ਜਾਊਂਗੀ ਫੀਸ ਜਾਊਂਗੀ, ਤੁਸੀਂ ਕਿੱਥੋਂ ਇੰਨਾ ਸਾਰਾ ਕੁਛ ਕਰੋਗੇ? ਇਹਦੇ ਬਾਰੇ ਕੋਈ ਗੱਲ ਨਹੀਂ ਕਰਦਾ।
ਬੱਚੇ, ਉੱਥੇ ਗੱਲ ਕਰਦੇ ਕਰਦੇ ਮੈਂ ਇਹ ਗੱਲ ਕੀਤੀ ਸੀ ਵੀ ਬੱਚੇ ਪੜ੍ਹਨਾ ਚਾਹੁੰਦੇ ਨੇ, ਅਫਸਰ ਬਣਨਾ ਚਾਹੁੰਦੇ ਨੇ, ਸਾਰਾ ਹੀ ਜਿਹੜਾ ਪੰਜਾਬ ਹੈ ਉਹ ਨਸ਼ਿਆਂ 'ਚ ਨਹੀਂ ਜਾਣਾ ਚਾਹੁੰਦਾ, ਕੁਛ ਨਾ ਕੁਛ ਬਣਨਾ ਚਾਹੁੰਦੇ ਨੇ, ਪਰ ਸਰਕਾਰਾਂ ਨਹੀਂ ਧਿਆਨ ਦਿੰਦੀਆਂ।
ਹਾਂਜੀ। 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 ਬਣਨਾ ਚਾਹੁੰਦੇ ਆ। ਸਰਕਾਰਾਂ ਬਿਲਕੁਲ ਧਿਆਨ ਨਹੀਂ ਦਿੰਦੀਆਂ। ਸਰਕਾਰਾਂ ਨੂੰ ਚਾਹੀਦਾ ਆ, ਤੁਸੀਂ ਦੇਖੋ ਨਾ, ਇਹ ਗੱਲ ਥੋੜ੍ਹੀ ਆ ਵੀ ਤੁਸੀਂ ਠੀਕ ਆ ਅੱਗੇ ਆ ਗਏ ਆ, ਸਕਰੀਨ ਅੱਗੇ ਆ ਗਏ ਆ ਨਾ, ਤੁਸੀਂ ਏਡੇ ਏਡੇ ਵੱਡੇ ਵੱਡੇ ਵਾਅਦੇ ਕਰਤੇ, ਅਸੀਂ ਆਹ ਕਰਾਂਗੇ, ਉਹ ਕਰਾਂਗੇ। ਜੇ ਤੁਸੀਂ ਕਹਿੰਦੇ ਹੋ ਤਾਂ ਤੁਸੀਂ ਕਰਕੇ ਵੀ ਦਿਖਾਓ। ਜੋ ਚੀਜ਼ ਬਣਦੀ ਆ ਤੁਸੀਂ ਉਹ ਚੀਜ਼ ਤਾਂ ਕਰੋ। ਹੁਣ ਜੋ ਸਟੂਡੈਂਟਸ ਹੁਣ ਕਾਫੀ ਤੁਸੀਂ ਦੇਖਿਆ ਹੋਏਗਾ ਨਾ, ਕਾਫੀ ਪੜ੍ਹਨ ਬੱਚੇ ਪੜ੍ਹਨਾ ਚਾਹੁੰਦੇ ਹੁੰਦੇ ਆ, ਉਹਨਾਂ ਦੇ ਘਰਾਂ ਦੀ ਸਿਚੁਏਸ਼ਨ ਇੱਦਾਂ ਹੁੰਦੀ, ਉਹ ਪੜ੍ਹਦੇ ਨਹੀਂ, ਨਸ਼ਿਆਂ 'ਚ ਕਿਉਂ ਪੈਂਦੇ? ਉਹਨਾਂ ਨੂੰ ਨੌਕਰੀ ਨਹੀਂ ਮਿਲਦੀ। ਹੁਣ ਕਈਆਂ ਦੇ ਕੋਲ ਡਿਗਰੀਆਂ, ਉਹਨਾਂ ਦੇ ਘਰਾਂ ਵਿੱਚ ਜਾ ਕੇ ਦੇਖ ਲਓ ਤੁਸੀਂ, ਡਿਗਰੀਆਂ ਉੱਦਾਂ ਹੀ ਪਈਆਂ ਹੋਣਗੀਆਂ। ਕੀ ਪਤਾ ਸ਼ਾਇਦ ਕੱਲ੍ਹ ਨੂੰ ਸਾਡਾ ਹਾਲ ਵੀ ਇਹ ਹੋਵੇ। ਹੁਣ ਮੰਨੋ ਅਸੀਂ ਔਖਾ ਸੌਖਾ ਕਰਕੇ ਚਲੋ ਸਟੱਡੀ ਕਰ ਲੂੰਗੇ ਨਾ, ਮੈਂ ਹੁਣ ਠੀਕ ਆ, ਮੈਂ ਹੁਣ ਮੇਰਾ ਸੁਪਨਾ ਮੈਂ ਐਮ ਬੀ ਬੀ ਐਸ ਕਰਾਂ, ਮੈਂ ਕਰ ਲੂੰਗੀ। ਜੇ ਬਾਅਦ ਵਿੱਚ ਸਾਨੂੰ ਨੌਕਰੀ ਨਾ ਮਿਲੀ, ਫਿਰ ਉਹਦਾ ਕੀ ਫਾਇਦਾ?
ਇਹ ਵੀ ਚਿੰਤਾ ਕਿ ਮੰਨ ਲਓ ਮਾਪਿਆਂ ਨੇ ਘਰ ਗਹਿਣੇ ਵੀ ਰੱਖ ਦਿੱਤਾ, ਘਰ ਵੇਚ ਵੀ ਦਿੱਤਾ, ਜੋ ਵੀ ਪੂੰਜੀ ਹੈਗੀ ਆ ਹੁਣ ਤੱਕ ਦੀ ਲਾ ਵੀ ਦਿੱਤੀ, ਜੇ ਐਮ ਬੀ ਬੀ ਐਸ ਦੀ ਡਿਗਰੀ ਵੀ ਹੱਥ 'ਚ ਹੋਈ, ਫਿਰ ਵੀ ਜੇ ਕਿਸੇ ਪ੍ਰਾਈਵੇਟ ਹੋਸਪਿਟਲ ਦੇ ਵਿੱਚ ਦਸ ਹਜ਼ਾਰ 'ਤੇ ਲੱਗਣਾ ਪਿਆ ਕਰੋੜ ਰੁਪਈਆ ਲਾ ਕੇ, ਉਹ ਵੀ ਚਿੰਤਾ ਹੈ ਨਾ।
ਹਾਂਜੀ। ਘਰ ਵੀ ਗਹਿਣੇ ਰੱਖਤਾ। ਹਾਂਜੀ। ਹਾਂਜੀ। ਉਹ ਵੀ ਚਿੰਤਾ, ਉਹ ਕੀ ਫਾਇਦਾ ਹੋਊਗਾ ਵੀ ਅਸੀਂ ਬਚਪਨ ਤੋਂ ਇੰਨਾ ਟਰੋਮਾ ਸਹਿੰਦੇ ਆਏ ਆ ਨਾ, ਸਿਰਫ ਇਸ ਕਰਕੇ ਕਿ ਸਾਨੂੰ ਸਕਸੈਸ ਮਿਲੇ। ਜੇ ਸਾਨੂੰ ਸਕਸੈਸ ਹੀ ਨਹੀਂ ਮਿਲੂਗੀ ਤਾਂ ਕੀ ਫਾਇਦਾ? ਸਾਡੀ ਗਲਤੀ ਨਹੀਂ ਆ, ਸਾਡੇ ਘਰਦਿਆਂ ਦੀ ਗਲਤੀ ਨਹੀਂ, ਗਲਤੀ ਆ ਤਾਂ ਸਾਰੀ ਸਰਕਾਰ ਦੀ ਗਲਤੀ ਆ।
ਬੱਚੇ, ਇੱਥੇ ਵੀ ਲੱਗਦਾ ਕਿ ਜਿੱਥੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ
ਹਾਂਜੀ।
ਇਕੱਲਿਆਂ ਨੇ ਉਸ ਵੇਲੇ ਦੇ ਦੇਸ਼ ਦੇ ਵਿਰੋਧੀ ਜਿਹੜੇ ਲੀਡਰ ਸੀਗੇ ਉਹਨਾਂ ਦੇ ਨਾਲ ਲੜਾਈ ਲੜ ਕੇ ਸੰਵਿਧਾਨ ਦੇ ਵਿੱਚ ਸਮਾਜ ਨੂੰ ਬਹੁਤ ਸਾਰੇ ਹੱਕ ਦਿੱਤੇ ਨੇ ਇਕੱਲਿਆਂ ਨੇ, ਅਤੇ ਅੱਜ ਤਾਂ ਸਮਾਜ ਦੇ ਵਿੱਚ ਲੱਖਾਂ ਹੀ ਲੋਕ ਸਾਡੇ ਸਮਾਜ 'ਚੋਂ ਬਾਬਾ ਸਾਹਿਬ ਦੀ ਬਦੌਲਤ ਪੜ੍ਹ ਲਿਖ ਕੇ ਵੱਡੇ ਅਫਸਰ ਬਣੇ, ਧਨੀ ਬਣੇ, ਬਿਜ਼ਨਸਮੈਨ ਬਣੇ।
ਹਾਂਜੀ। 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 ਹਾਂਜੀ।
ਇਹ ਬਹੁਤ ਕੁਛ ਕਰ ਸਕਦੇ ਨੇ ਸਮਾਜ ਲਈ, ਜਿਵੇਂ ਬਾਬਾ ਸਾਹਿਬ ਨੇ ਵੀ ਕਿਹਾ ਸੀ ਤੁਸੀਂ ਪੜ੍ਹ ਲਿਖ ਕੇ ਆਪਣਾ ਕੁਝ ਹਿੱਸਾ ਸਮਾਜ 'ਤੇ ਵੀ ਲਾਇਓ।
ਹਾਂਜੀ। ਹਾਂਜੀ।
ਉਹਨਾਂ ਦੀ ਵੀ ਡਿਊਟੀ ਬਣਦੀ ਕਿ ਨਹੀਂ?
ਹਾਂਜੀ, ਸਾਰਿਆਂ ਦੀ ਡਿਊਟੀ ਬਣਦੀ ਆ। ਦੇਖੋ, ਜਿੱਦਾਂ ਹੁਣ ਆਪਾਂ ਰੋਜ਼ ਦੇਖਦੇ ਹਾਂ ਨਿਊਜ਼ ਦੇ ਵਿੱਚ ਕੋਈ ਆ ਕੇ ਬੁੱਤ ਤੋੜ ਰਿਹਾ ਆ ਬਾਬਾ ਸਾਹਿਬ ਜੀ ਦੇ, ਕੋਈ ਕੁਝ ਕਰ ਰਿਹਾ ਆ ਨਾ। ਗੱਲਾਂ ਤਾਂ ਸਾਰੇ ਕਰਦੇ ਆ, ਇਹ ਸਿਰਫ ਇਹ ਨਹੀਂ ਆ ਕਿ ਤੁਸੀਂ ਫੋਟੋਜ਼ ਅਪਲੋਡ ਕਰ ਦਿਓ, ਸਟੋਰੀਆਂ ਪਾ ਦਿਓ, ਸਟੇਟਸ ਲਗਾ ਦਿਓ। ਗੱਲ ਤਾਂ ਤਾਂ ਆ ਤੁਸੀਂ ਅਮਲ ਵੀ ਕਰੋ। ਉਹਨਾਂ ਦੀ ਗੱਲ 'ਤੇ ਕੋਈ ਅਮਲ ਤਾਂ ਕਰਦਾ ਵੀ ਨਹੀਂ ਆ।
ਜਾਂ ਤਾਂ ਹੋਵੇ ਠੀਕ ਆ, ਤੁਸੀਂ ਉਹਨਾਂ ਨੇ ਤੁਹਾਨੂੰ ਇੰਨਾ ਕੁਛ ਕੀਤਾ, ਉਹਨਾਂ ਨੇ ਇੰਨੀ ਇੰਨਾ ਕੁਛ ਸਹਿੰਦੇ ਹੋਏ ਵੀ ਉਹਨਾਂ ਨੇ ਤੁਹਾਨੂੰ ਇੰਨੇ, ਹੁਣ ਅੱਜ ਜੇ ਅਸੀਂ ਇੱਥੇ ਹਾਂ, ਜੇ ਅੱਜ ਅਸੀਂ ਪੜ੍ਹ ਵੀ ਰਹੇ ਹਾਂ, ਜੇ ਹੁਣ ਤੁਸੀਂ ਕਿਤੇ ਵੀ ਜਾਂਦੇ ਆ ਤਾਂ ਪਹਿਲਾਂ ਤੁਹਾਡੀ ਕਾਸਟ ਕਰਕੇ ਤੁਹਾਨੂੰ ਸੀਟ ਰਿਜ਼ਰਵ ਮਿਲਦੀ ਆ, ਸਕਾਲਰਸ਼ਿਪਸ ਮਿਲਦੀਆਂ, ਸਿਰਫ ਉਹਨਾਂ ਦੇ ਕਰਕੇ ਮਿਲਦੀਆਂ, ਕਿਸੇ ਕਰਕੇ ਨਹੀਂ ਮਿਲਦੀਆਂ।
ਬਿਲਕੁਲ।
ਪਰ ਲੋਕਾਂ ਨੂੰ ਚਾਹੀਦਾ ਨਾ ਵੀ ਜੇ ਉਹਨਾਂ ਨੇ ਤੁਹਾਡੇ ਲਈ ਇੰਨਾ ਕੁਛ ਕੀਤਾ ਆ, ਤੁਸੀਂ ਤੁਸੀਂ ਦੂਜਿਆਂ ਦੀਆਂ ਗੱਲਾਂ ਵਿੱਚ ਆ ਕੇ ਤੁਸੀਂ ਉਹਨਾਂ ਦੇ ਬੁੱਤ ਤੋੜ ਰਹੇ ਆ, ਤੁਸੀਂ ਇੰਨਾ ਕੁਛ ਕਰ ਰਹੇ ਆ। ਇਹ ਆਪਣੀ ਸਮਝ ਹੈ, ਆਪਾਂ ਦੂਜਿਆਂ ਦੀ ਗੱਲਾਂ ਵਿੱਚ ਆ ਕੇ ਕਿਉਂ ਕਰ ਰਹੇ ਹਾਂ?
ਬੱਚੇ, ਇੱਦਾਂ ਵੀ ਲੱਗਦਾ ਵੀ ਅੱਜ ਜਿਹੜਾ ਸਮਾਂ ਇਹ ਮੰਗ ਕਰਦਾ ਵੀ ਬਾਬਾ ਸਾਹਿਬ ਦੇ ਬੁੱਤ ਭਾਵੇਂ ਨਾ ਹੀ ਲਾਓ, ਤਸਵੀਰਾਂ ਭਾਵੇਂ ਨਾ ਹੀ ਲਾਓ, ਪਰ ਉਹਨਾਂ ਦੇ ਅਧਿਕਾਰ ਦਿੱਤੇ ਜਿਹੜੇ ਆ ਉਹ ਹਰ ਇੱਕ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਹੱਕ ਕੀ ਹੈ।
ਹਾਂਜੀ। ਨਾ ਹੀ ਲਾਓ, ਹਾਂਜੀ ਹਾਂਜੀ।
ਉਹ ਸੰਵਿਧਾਨ ਅੱਜ ਪੜ੍ਹਨ ਦੀ ਲੋੜ ਹੈ।
ਹਾਂਜੀ।
ਅੱਜ ਬੁੱਤ ਭਾਵੇਂ ਨਾ ਵੀ ਹੋਵੇ ਕੋਈ ਫਰਕ ਨਹੀਂ ਪੈਂਦਾ, ਤਸਵੀਰ ਘਰ 'ਚ ਨਾ ਵੀ ਲੱਗੀ ਹੋਵੇ ਤਾਂ ਵੀ ਫਰਕ ਨਹੀਂ ਪੈਂਦਾ, ਪਰ ਸਾਨੂੰ ਹੱਕਾਂ ਬਾਰੇ ਪਤਾ ਹੋਣਾ ਚਾਹੀਦਾ।
ਹਾਂਜੀ, ਨਹੀਂ। ਤਾਂ ਵੀ ਕਰ ਹੱਕਾਂ ਬਾਰੇ ਪਤਾ ਹੋਣਾ ਚਾਹੀਦਾ। ਜੇ ਤੁਸੀਂ ਤੁਹਾਨੂੰ ਉਹਨਾਂ ਦੇ ਬਾਰੇ ਹੀ ਨਹੀਂ ਪਤਾ, ਤੁਸੀਂ ਉਹਨਾਂ ਦੇ ਹੱਕਾਂ ਬਾਰੇ ਹੀ ਨਹੀਂ ਜਾਣਦੇ, ਤਾਂ ਤੁਸੀਂ ਉਹਨਾਂ ਦੀ ਬੁੱਤ ਰੱਖ ਲਓ, ਤੁਸੀਂ ਫੋਟੋ ਰੱਖ ਲਓ, ਤਾਂ ਕੀ ਫਾਇਦਾ?
ਹੂੰ
ਇਹ ਤਾਂ ਦਿਖਾਵਾ, ਇਹ ਤਾਂ ਬਾਹਰੀ ਦਿਖਾਵਾ ਹੋਇਆ ਵੀ ਹਾਂ ਅਸੀਂ ਬਾਹਰੀ ਦਿਖਾਵਾ ਕਰਦੇ ਹਾਂ। ਹੁਣ ਚੌਦਾਂ ਅਪ੍ਰੈਲ ਆਉਣ ਵਾਲੀ ਆ, ਹੁਣ ਲੋਕਾਂ ਨੇ ਬਹੁਤ ਦਿਖਾਵੇ ਕਰਨੇ, ਰੈਲੀਆਂ ਕਰੂੰਗੇ ਨਾ, ਗਾਣੇ ਲਗਾਉਂਗੇ, ਡੀ ਜੇ ਲਗਾਉਂਗੇ, ਅਸੀਂ ਕੇਕ ਕੱਟ ਕਰਨਾ, ਯੇ ਕਰੂੰਗੇ, ਵੋ ਕਰੂੰਗੇ। ਗੱਲ ਤਾਂ ਤਾਂ ਆ, ਉਹਨਾਂ ਨੇ ਜੋ ਆਪਾਂ ਨੂੰ ਹੱਕ ਦਿੱਤੇ ਆ ਉਹਨਾਂ ਦਾ ਸਹੀ ਇਸਤੇਮਾਲ ਵੀ ਕਰੋ, ਅਮਲ ਕਰੋ ਜੋ ਉਹਨਾਂ ਨੇ ਆਪਾਂ ਨੂੰ ਗੱਲਾਂ ਸਿਖਾਈਆਂ। ਇਹ ਕੋਈ ਵੀ ਨਹੀਂ ਕਰਦਾ ਨਾ ਕੋਈ। ਤੁਸੀਂ ਹੁਣ ਕਿਤੇ ਚੱਲ ਜਾਓ, ਤੁਹਾਨੂੰ ਕੋਈ ਉਹਨਾਂ ਦੇ ਬਾਰੇ ਸਵਾਲ ਕਰੂੰਗਾ? ਕੋਈ ਤੁਹਾਨੂੰ ਉਹਨਾਂ ਬਾਰੇ ਪੁੱਛੂਗਾ? ਇੱਥੇ ਤੱਕ ਕਿ ਮੈਂ ਕਾਫੀ ਸਕੂਲਾਂ ਤੱਕ ਵੀ ਦੇਖਿਆ, ਨਾ ਸਾਡੇ ਗੁਰੂ ਰਵਿਦਾਸ ਜੀ ਬਾਰੇ ਕੋਈ ਪੜ੍ਹਾਇਆ ਜਾਂਦਾ, ਨਾ ਬਾਬਾ ਸਾਹਿਬ ਬਾਰੇ ਪੜ੍ਹਾਇਆ ਜਾਂਦਾ।
ਜਿਹੜੇ ਅੱਜ ਲੀਡਰ ਜਿਹੜੇ ਬੁੱਤ ਦਾ ਨੁਕਸਾਨ ਕਰਨ 'ਤੇ ਸੜਕਾਂ 'ਤੇ ਆਏ, ਸ਼ੋਰ ਸ਼ਰਾਬਾ ਕੀਤਾ, ਉਹਦੇ ਨਾਲ ਨਾਲ ਜੇ ਕਿਤੇ ਸੰਵਿਧਾਨ ਦੀ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਵੇ, ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾਵੇ, ਦੱਸਿਆ ਜਾਵੇ ਬਾਬਾ ਸਾਹਿਬ ਨੇ ਇੱਥੇ ਹੱਕ ਰੱਖੇ ਆ, ਸੰਵਿਧਾਨ ਦੇ ਵਿੱਚ ਇੱਥੇ ਤੁਹਾਡੀ ਫੀਸ ਪਈ ਆ, ਫਿਰ ਤੁਹਾਡੇ ਅੱਖਾਂ 'ਚੋਂ ਕਿਣੇ ਨਾ ਜਾਣ।
ਹਾਂਜੀ। ਹਾਂਜੀ। ਬਿਲਕੁਲ ਵੀ ਨਹੀਂ। ਜੇ ਇਹ ਗੱਲਾਂ ਸਿਖਾਈਆਂ ਜਾਣ ਤਾਂ ਜੇ ਜੇ ਤੁਸੀਂ ਦੇਖਿਆ ਹੁਣ ਰੋਂਦੇ ਦੇਖਿਆ, ਪਤਾ ਨਹੀਂ ਅਸੀਂ ਇਹ ਤਾਂ ਹੁਣ ਸਕਰੀਨ ਦੇ ਮੂਹਰੇ ਆਉਂਗੇ ਵੀ ਹਾਂ ਰੋਂਦੇ ਆ, ਪਤਾ ਨਹੀਂ ਕਿੰਨੇ ਰੋਂਦੇ ਹੋਣਗੇ, ਪਤਾ ਨਹੀਂ ਹੁਣ ਆਪਾਂ ਨੂੰ ਕੀ ਪਤਾ।
ਕਿੰਨੇ ਰੋਂਦੇ ਆ, ਕਿੰਨੇ ਰੋਂਦੇ।
ਹੁਣ ਚਲੋ ਤੁਸੀਂ ਆਏ, ਗੱਲ ਕੀਤੀ ਤਾਂ ਗੱਲਾਂ ਖੁੱਲੂਗੀਆਂ ਨਾ ਸਾਰਿਆਂ ਮੂਹਰੇ। ਪਤਾ ਨਹੀਂ ਕਿੰਨੇ ਪੇਰੈਂਟਸ ਹੋਣੇ ਆ ਜਿਹੜੇ ਰੋਂਦੇ ਹੋਣੇ ਵੀ ਹਾਂ ਅਸੀਂ ਆਪਣੇ ਬੱਚੇ ਨੂੰ ਪੜ੍ਹਾ ਨਹੀਂ ਸਕੇ। ਪਤਾ ਨਹੀਂ ਕਿੰਨੇ ਬੱਚੇ ਆਪਣੇ ਸੁਪਨੇ ਦੱਬ ਕੇ ਬੈਠੇ ਹੋਣੇ ਆ। ਪਤਾ ਨਹੀਂ ਕਿੰਨਿਆਂ ਕੁ ਦੀ ਲਾਈਫ ਖਰਾਬ ਹੋ ਜਾਣੀ ਸੀ ਜੇ ਆਪਾਂ ਇਹ ਗੱਲਾਂ ਨਾ ਕਰਦੇ, ਪਤਾ ਨਹੀਂ ਕਿੰਨਿਆਂ ਦੀਆਂ ਹੋ ਚੁੱਕੀਆਂ ਹੋਣੀਆਂ ਆ।
ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਸੰਕਲਪ ਸੀ ਕਿ ਬੇਗਮਪੁਰਾ, ਇਹ ਸਮਾਜ ਦੇ ਵਿੱਚ ਬੇਗਮਪੁਰਾ ਵਸੇ, ਸਾਰੇ ਬਰਾਬਰ ਹੋਣ, ਕਿਸੇ ਨੂੰ ਦੁੱਖ ਪੀੜ ਦੁੱਖ, ਕਿਸੇ ਨੂੰ ਚਿੰਤਾ ਨਾ ਹੋਵੇ, ਗਮ ਨਾ ਹੋਵੇ।
ਹਾਂਜੀ। ਹਾਂਜੀ। ਹਾਂਜੀ।
ਪਰ ਗਮ ਅੱਜ ਵੀ ਹੈਗਾ ਆ।
ਗਮ ਬਹੁਤ ਆ, ਗਮ ਸਾਰੇ ਪਾਸੇ ਹੈਗਾ ਆ।
ਆ ਹੰਝੂ ਗਮਾਂ ਦੇ ਸੀ
ਹੰਝੂ ਗਮਾਂ ਦੇ ਸੀ, ਕਿਉਂਕਿ ਦੇਖੋ ਖੁਸ਼ੀ ਖੁਸ਼ੀ ਆਪਣੀ ਜਗ੍ਹਾ ਆ। ਚਲੋ ਹੁਣ ਨੰਬਰ ਕਰ ਲਏ ਨਾ, ਨੰਬਰ ਤੁਸੀਂ ਮਿਲ ਨੰਬਰ ਵੀ ਲੈ ਲਏ, ਪਰ ਉਹ ਕੀ ਫਾਇਦਾ ਨੰਬਰਾਂ ਦਾ ਜੇ ਤੁਹਾਨੂੰ ਬਾਅਦ ਵਿੱਚ ਤੁਹਾਨੂੰ ਤੁਹਾਡਾ ਹੱਕ ਹੀ ਨਹੀਂ ਮਿਲਿਆ।
ਜਿਹੜੇ ਤੁਹਾਡੀਆਂ ਅੱਖਾਂ 'ਚ ਹੰਝੂ ਗਿਣਦੇ ਗਿਰਦੇ ਸੀਗੇ, ਉਹ ਆਉਣ ਵਾਲੇ ਭਵਿੱਖ ਦੀ ਚਿੰਤਾ ਦੇ ਹੰਝੂ ਸੀ, ਉਹ ਗਮ ਸੀ।
ਹਾਂਜੀ। ਉਹ ਗਮ ਸੀ ਕਿ ਹੁਣ ਹੁਣ ਅਸੀਂ ਪ ਮੈਂ ਹੁਣ ਪਲੱਸ ਟੂ ਕਰ ਲਈ, ਹੁਣ ਮੈਂ ਅੱਗੇ ਕੀ ਕਰੂੰਗੀ, ਕਿ ਘਰ ਦੀ ਸਿਚੁਏਸ਼ਨ ਇਹ ਆ ਵੀ ਹੁਣ ਇੰਨੀ ਘੱਟ ਹੁਣ ਇੰਨੀ ਘੱਟ ਠੀਕ ਆ ਤੁਹਾਨੂੰ, ਹੁਣ ਜੇ ਇੱਕ ਬੰਦਾ ਪੰਜ ਸੌ ਦਿਨ ਦੀ ਦਿਹਾੜੀ ਲੈ ਕੇ ਤੁਹਾਡਾ ਇੰਨਾ ਖਰਚਾ ਕਿੱਦਾਂ ਚੱਕੂਗਾ? ਲੱਖਾਂ ਦੇ ਵਿੱਚ ਤੁਹਾਡੀ ਫੀਸ ਜਾਂਦੀ, ਉਹ ਵੀ ਤੁਸੀਂ ਇੱਕ ਨਹੀਂ, ਤੁਸੀਂ ਤਿੰਨ ਭੈਣ ਭਰਾ ਹੋਣ ਦੇ ਹੋ। ਬਾਕੀ ਘਰ ਦਾ ਖਰਚਾ, ਹੋਰ ਕਿੰਨੀਆਂ ਪ੍ਰੋਬਲਮਸ ਹੁੰਦੀਆਂ ਆ।
ਬੱਚੇ, ਜਿਵੇਂ ਗੁਰੂ ਰਵਿਦਾਸ ਦੀ ਮੈਂ ਗੱਲ ਕਰ ਰਿਹਾ ਸੀਗਾ, ਜਿਹੜੇ ਗੁਰੂ ਰਵਿਦਾਸ ਜੀ ਦੇ ਨਾਮ ਤੇ ਗੁਰੂ ਘਰ ਹੈਗੇ ਨੇ, ਜੇ ਕਿਤੇ ਗੁਰੂ ਘਰਾਂ ਦੇ ਮੁਖੀ ਇਹ ਗੱਲ ਦੱਸ ਦਿੰਦੇ ਕਿ ਬੇਗਮਪੁਰਾ ਵਸਣਾ ਕਿੱਦਾਂ,
ਹਾਂਜੀ। ਹਾਂਜੀ। ਤਾਂ ਪਤਾ ਨਹੀਂ ਸ਼ਾਇਦ ਅੱਜ ਤੱਕ ਵਸ ਹੀ ਜਾਂਦਾ। ਇੰਨੇ ਟਾਈਮ ਤੋਂ ਗੱਲਾਂ ਕਰਦੇ, ਹੁਣ ਅਸੀਂ ਛੋਟੇ ਹੁੰਦੇ ਇਹ ਗੱਲਾਂ ਸੁਣਦੇ ਆਉਂਦੇ ਹਾਂ, ਬੇਗਮਪੁਰਾ ਵਸਾਉਣਾ, ਬੇਗਮਪੁਰਾ ਵਸਾਉਣਾ, ਪਰ ਵਸਿਆ ਤਾਂ ਅੱਜ ਤੱਕ ਵੀ ਨਹੀਂ ਦੇਖਿਆ ਕਿਸੇ ਨੇ।
ਇਹ ਸਵਾਲ ਕਿਹਨਾਂ ਦੇ ਅੱਗੇ ਖੜਾ ਆ?
ਇਹ ਸਰਕਾਰ ਦੇ ਅੱਗੇ ਖੜਾ, ਸਾਡੇ ਲੋਕਾਂ ਅੱਗੇ ਖੜਾ ਆ। ਇਹ ਜਿਹੜੇ ਰੈਲੀਆਂ 'ਚ ਮੋਹਰੇ ਹੋ ਹੋ ਕੇ ਅੱਗੇ ਨਾਅਰੇ ਲਾਉਂਦੇ ਆ, ਅਸੀਂ ਬੇਗਮਪੁਰਾ ਵਸਾਉਣਾ, ਬੇਗਮਪੁਰਾ ਵਸਾਉਣਾ, ਉਹਨਾਂ ਨੂੰ ਸਵਾਲ ਆ ਇਹ। ਤੁਸੀਂ ਦੱਸੋ, ਤੁਸੀਂ ਬੇਗਮਪੁਰਾ ਵਸਾਉਣਾ ਸ਼ੁਰੂ ਤਾਂ ਕਰੋ, ਸਾਰੇ ਤੁਹਾਡੇ ਨਾਲ ਏ।
ਤੇ ਉਹਨਾਂ ਦੇ ਅੱਗੇ ਵੀ ਸਵਾਲ ਹੈ ਜਿਹੜੇ ਗੁਰੂ ਘਰਾਂ ਦੇ ਵਿੱਚ ਬੈਠੇ ਤੇ ਮੱਥਾ ਟਿਕਾਈ ਜਾਂਦੇ।
ਹਾਂਜੀ। ਹਾਂਜੀ। ਮੱਥਾ ਟਿਕਾਈ ਜਾਂਦੇ ਆ, ਪੈਸੇ ਰੱਖੀ ਜਾਓ, ਮੱਥਾ ਟੇਕੀ ਜਾਓ। ਇਹ ਤਾਂ ਬਸ ਉਹ ਆ ਵੀ ਉਹਨਾਂ ਨੇ ਇੱਕ ਗੁਰੂ ਰੱਬ ਦੇ ਨਾਂ ਨੂੰ ਵੀ ਧੰਦਾ ਬਣਾ ਲਿਆ ਆ, ਹੋਰ ਕੁਛ ਨਹੀਂ ਆ। ਜਾਂ ਤੁਸੀਂ ਉਹਨਾਂ ਬਾਰੇ ਦੱਸੋ, ਉਹਨਾਂ ਦੇ ਵਿਚਾਰਾਂ ਬਾਰੇ ਦੱਸੋ, ਉਹਨਾਂ ਨੇ ਇੰਨਾ ਕੁਝ ਤੁਹਾਡੇ ਲਈ ਕੀਤਾ, ਪਰ ਇਹ ਗੱਲਾਂ ਦਾ ਕੋਈ ਗੱਲ ਹੀ ਨਹੀਂ ਕਰਦਾ। ਇਹ ਇਹ ਤਾਂ ਸਿਰਫ ਬਸ ਦਿਖਾਵਾ, ਲੋਕ ਦਿਖਾਵਾ ਆ। ਤੁਸੀਂ ਜਾਓ ਗੁਰਦੁਆਰਿਆਂ ਵਿੱਚ, ਮੱਥਾ ਟੇਕੋ, ਲੰਗਰ ਖਾਓ ਅਤੇ ਘਰਾਂ ਨੂੰ ਆ ਜਾਓ, ਬਸ।
ਗੁਰੂ ਰਵਿਦਾਸ ਜੀ ਨੂੰ ਸਾਡੇ ਕੋਲੋਂ ਗਿਆ ਕਰੀਬ ਪੰਜ ਸੌ ਸਾਲ ਹੋ ਗਏ, ਕਿਉਂਕਿ ਸਾਢੇ ਛੇ ਸੌ ਸਾਲਾ ਥੋੜ੍ਹੇ ਸਮੇਂ ਤੱਕ ਆਉਣ ਵਾਲਾ ਹੈ।
ਹਾਂਜੀ। ਹਾਂਜੀ।
ਪੰਜ ਸੌ ਸਾਲ ਦੇ ਵਿੱਚ ਵੀ ਜਿਨ੍ਹਾਂ ਨੇ ਗੁਰੂ ਰਵਿਦਾਸ ਜੀ ਦੇ ਨਾਮ 'ਤੇ ਗੁਰੂ ਘਰ ਖੋਲ੍ਹੇ ਹੋਏ, ਉਹਨਾਂ ਤੋਂ ਬੇਗਮਪੁਰਾ ਨਹੀਂ ਵਸਿਆ।
ਨਹੀਂ।
ਇਹ ਗੱਲ ਸਾਡੀ ਪੀੜ੍ਹੀ, ਤੁਸੀਂ ਸਾਡੇ ਸਰਮਾਇਆ ਹੋ, ਤੁਸੀਂ ਸਾਡੇ ਧੀਆਂ ਪੁੱਤ ਹੋ, ਤੁਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹੋ?
ਹਾਂਜੀ। ਹਾਂਜੀ। ਹਾਂਜੀ, ਬਹੁਤ ਜ਼ਿਆਦਾ ਮਹਿਸੂਸ ਕਰਦੇ ਹਾਂ ਅਸੀਂ। ਸਾਡੇ ਮਤਲਬ ਫੈਮਿਲੀ ਦੇ ਵਿੱਚ ਵੀ ਬਚਪਨ ਤੋਂ ਸਾਨੂੰ ਇਹ ਗੱਲਾਂ ਸਿਖਾਈਆਂ ਜਾ ਰਹੀਆਂ। ਅਸੀਂ ਮਤਲਬ ਘਰ ਆ ਕੇ ਵੀ ਗੱਲ ਕਰਨੀ, ਜਿੱਦਾਂ ਅਸੀਂ ਕਰਨਾ ਵਿਸ ਕਰਨਾ ਵੀ ਕਿਤੇ ਅਸੀਂ ਜਾਂਦੇ ਹਾਂ, ਉਹਨਾਂ ਦਾ ਕੋਈ ਨਾਮ ਨਹੀਂ ਲੈਂਦਾ। ਅਸੀਂ ਹ ਬਾਕੀ ਸਾਰਿਆਂ ਬਾਰੇ, ਅਸੀਂ ਹਰ ਸਾਰੇ ਹਰੇਕ ਬਾਰੇ ਪੁੱਛਦੇ, ਕੋਈ ਇਹ ਸਵਾਲ ਕਿਉਂ ਨਹੀਂ ਕਰਦਾ? ਹੁਣ ਤੁਸੀਂ ਕਿਤੇ ਵੀ ਚੱਲ ਜਾਓ, ਤੁਸੀਂ ਦੇਖਣ ਨੂੰ ਮਿਲੂਗਾ, ਤੁਹਾਨੂੰ ਫੋਟੋ ਉਹਨਾਂ ਦੀ ਮਿਲ ਜੂਗੀ, ਪਰ ਉਹਨਾਂ ਦੀਆਂ ਗੱਲਾਂ 'ਤੇ ਕੋਈ ਅਮਲ ਕਿਉਂ ਨਹੀਂ ਕਰਦਾ?
ਬੱਚੇ, ਜਿਵੇਂ ਤੁਸੀਂ ਹੁਣ ਮੇਰੇ ਨਾਲ ਗੱਲਾਂ ਕਰਦੇ ਆ, ਮੈਂ ਤੁਹਾਨੂੰ ਸਵਾਲ ਕਰਦਾ, ਕਈ ਸਵਾਲ ਤੁਸੀਂ ਵੀ ਮੈਨੂੰ ਕੀਤੇ ਆ।
ਹਾਂਜੀ। ਹਾਂਜੀ।
ਜਿਸ ਘਰ ਦੇ ਵਿੱਚ ਤੁਸੀਂ ਮੱਥਾ ਟੇਕਣ ਜਾਂਦੇ, ਜਿਸ ਗੁਰੂ ਘਰ ਦੇ ਵਿੱਚ, ਪਹਿਲਾਂ ਲੱਡੂਆਂ ਦਾ ਡੱਬਾ ਪਾਸ ਹੋਣ 'ਤੇ ਉੱਤੇ ਸੌ ਦਾ ਨੋਟ, ਫਿਰ ਚਰਨਾਂ ਨੂੰ ਹੱਥ, ਮੱਥਾ ਵੀ ਟੇਕਿਆ ਥਾਂ ਥਾਂ 'ਤੇ ਗੁਰੂ ਘਰ ਦੇ ਵਿੱਚ, ਉਹਨਾਂ ਨੂੰ ਕਦੀ ਸਵਾਲ ਕੀਤਾ ਵੀ ਬੇਗਮਪੁਰਾ ਕ- ਕਿਵੇਂ ਵਸੂਗਾ?
ਹਾਂਜੀ।
ਅੱਜ ਤਾਂ ਅਸੀਂ ਗਮਾਂ ਦੇ ਵਿੱਚ ਪੀੜਤ ਹੈ।
ਜਿੰਨਾ ਮੈਨੂੰ ਨਾ ਮੈਂ ਏਟਥ ਵਿੱਚ ਗਈ ਸੀ, ਨਾ ਮੈਂ ਟੈਂਨਥ ਵਿੱਚ ਵੀ ਮੇਰੀ ਪੋਜੀਸ਼ਨ ਆ ਗਈ, ਮੈਂ ਗੁਰਦੁਆਰੇ ਨਹੀਂ ਗਈ ਸੀ।
ਲੋਕ ਜਾਂਦੇ ਆ, ਲੋਕ ਜਾਂਦੇ ਆ, ਲੋਕ ਜਾਂਦੇ, ਕਦੀ ਸਵਾਲ ਕੀਤਾ ਉੱਦਾਂ?
ਹਾਂਜੀ। ਨਾਮ ਲੈ ਲਓ। ਸਵਾਲ, ਹਾਂਜੀ, ਸਵਾਲ ਕੀਤਾ। ਹੁਣ ਮਤਲਬ ਕਦੇ ਕੋਈ ਇੱਦਾਂ ਦਾ ਮੂਹਰੇ ਆਇਆ ਹੀ ਨਹੀਂ ਜਿਹਨੂੰ ਸਵਾਲ ਕਰ ਸਕੀਏ। ਇੱਕ ਹੁੰਦਾ ਨਾ ਕੋਈ, ਹਾਂ, ਤੁਹਾਡੇ ਅੱਗੇ ਕੋਈ ਇੱਦਾਂ ਦਾ ਪਰਸਨ ਹੋਵੇ ਜਿਹਨੂੰ ਤੁਸੀਂ ਸਵਾਲ ਕਰਨ ਲਈ ਹੋਵੋ, ਜਿਹਦੇ ਕੋਲ ਮੂਹਰੇ ਕੋਈ ਜਵਾਬ ਵੀ ਹੋਵੇ।
ਹੋਏ ਹੋਏ,
ਜਦ ਕੋਈ ਇੱਦਾਂ ਦਾ ਅੱਜ ਤੱਕ ਟੱਕਰਿਆ ਹੀ ਨਹੀਂ ਜਿਹਨੂੰ ਅਸੀਂ ਸਵਾਲ ਪੁੱਛ ਸਕੀਏ।
ਸਾਨੂੰ ਪਤਾ ਵੀ ਇਹ ਨਿਰੁੱਤਰ ਹੈ, ਇਹ ਤੋਂ ਜਵਾਬ ਦਿੱਤਾ ਨਹੀਂ ਜਾਣਾ।
ਹਾਂਜੀ।
ਅਸੀਂ ਪਹਿਲਾਂ ਹੀ ਉਹ ਅਸੀਂ ਹਥਿਆਰ ਸੁੱਟ ਦਿੰਦੇ ਹਾਂ, ਸਾਨੂੰ ਪਤਾ ਵੀ ਇਹ ਤੋਂ ਸਵਾਲ ਦੇ ਨਹੀਂ ਹੋਣਾ, ਜਵਾਬ ਦੇ ਨਹੀਂ ਹੋਣਾ ਨਾ।
ਅਸੀਂ ਪਹਿਲੇ ਹੀ ਹੁਣ ਦੇਖ ਕੇ ਬੰਦਾ ਹੁਣ ਹਾਂਜੀ। ਹਾਂਜੀ।
ਸਗੋਂ ਉਹ ਉਲਟਾ ਤੁਹਾਨੂੰ ਕਹੇ ਕਿ ਤੁਸੀਂ ਬੱਚੇ ਆ, ਤੁਸੀਂ ਨਿਆਣੇ।
ਤੁਸੀਂ ਉਹਨਾਂ ਨੇ ਕਹਿਣਾ ਤੁਸੀਂ ਬੱਚੇ ਆ, ਤੁਹਾਡੇ ਹਜੇ ਇਹ ਗੱਲਾਂ ਨਹੀਂ ਉਮਰ ਦੀਆਂ, ਕਿਉਂਕਿ ਗੱਲ ਉਮਰ ਦੀ ਨਹੀਂ ਹੁੰਦੀ, ਗੱਲ ਸਮਝ ਦੀ ਹੁੰਦੀ ਆ।
ਹੁਣ ਅਸੀਂ ਹੁਣ ਉਮਰ ਤਾਂ ਸਾਡੀ ਵੀ ਨਹੀਂ ਹੈਗੀ ਇੰਨੀ, ਗੱਲ ਤਾਂ ਇਹ ਆ ਅਸੀਂ ਹੁਣ ਬਚਪਨ ਤੋਂ ਇਹ ਚੀਜ਼ਾਂ ਦੇਖਦੇ ਆ ਰਹੇ ਹਾਂ ਵੀ ਹਰ ਕੋਈ ਕਹਿੰਦਾ ਸੀ ਬੇਗਮਪੁਰਾ ਵਸਾਉਣਾ, ਸਾਡੇ ਗੁਰੂ ਆ, ਇੱਦਾਂ ਆ, ਯੇ ਆ, ਵੋ, ਪਰ ਕੋਈ ਅਮਲ ਤਾਂ ਕਰੇ, ਕੋਈ ਗੱਲਾਂ ਤਾਂ ਮੰਨੇ, ਕਿ ਕੋਈ ਵੀ ਨਹੀਂ ਮੰਨਦਾ।
ਬੱਚੇ, ਗੁਰੂ ਰਵਿਦਾਸ ਜੀ ਨੇ ਆਪਣੇ ਸਤਸੰਗ ਦੇ ਨਾਲ, ਆਪਣੇ ਬਚਨਾਂ ਦੇ ਨਾਲ ਉਸ ਵੇਲੇ ਦੇ ਰਾਜਿਆਂ ਨੂੰ ਚਰਨਾਂ ਦੇ ਵਿੱਚ ਝੁਕਾ ਲਿਆ ਸੀ।
ਹਾਂਜੀ। ਹਾਂਜੀ।
ਅਸੀਂ ਪੜ੍ਹਦੇ ਹਾਂ
ਹਾਂਜੀ।
ਪੜ੍ਹਦੇ ਹਾਂ ਤੇ ਅੱਜ ਜਿਹੜੇ ਸਾਡੇ ਅੱਜ ਦੇ ਜਿਹੜੇ ਗੁਰੂ ਘਰਾਂ ਦੇ ਵਿੱਚ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰਾਂ ਦੇ ਵਿੱਚ ਮੁਖੀ ਹੈਗੇ ਆ,
ਹਾਂਜੀ। ਹਾਂਜੀ।
ਉਹ ਉਹਨਾਂ ਦੇ ਕੋਲ ਰਾਜੇ ਆ ਕੇ ਬਹਿੰਦੇ ਵੀ ਆ, ਮੁੱਖ ਮੰਤਰੀ ਹੋਇਆ, ਪ੍ਰਧਾਨ ਮੰਤਰੀ ਹੋ ਗਿਆ, ਉਹ ਕਦੇ ਸਾਡੇ ਬਾਰੇ ਨਹੀਂ ਗੱਲ ਕਰਦੇ ਵੀ ਸਾਡੇ ਬੱਚੇ ਦੇਖੋ ਫੀਸ ਕਰਕੇ ਅੱਖਾਂ ਚੁੱਕਣੇ ਡਿੱਗ ਰਹੇ ਆ।
ਹਾਂਜੀ। ਹਾਂਜੀ। ਇਹ ਅੱਜ ਤੱਕ ਤੁਸੀਂ ਨਿਊਜ਼ ਚੈਨਲ ਖੋਲ੍ਹ ਕੇ ਦੇਖ ਲਓ, ਤੁਹਾਨੂੰ ਹਰ ਕੋਈ ਟੋਪਿਕ ਮਿਲੂਗਾ। ਅੱਜ ਤੱਕ ਇਹ ਟੋਪਿਕ ਨਹੀਂ ਕਦੇ ਸਾਹਮਣੇ ਆਇਆ, ਕਦੇ ਵੀ ਨਹੀਂ।
ਇਹ ਟੌਪਿਕ ਨਹੀਂ ਹੈ, ਇਹ ਟੌਪਿਕ ਨਹੀਂ ਹੈ।
ਹਾਂਜੀ।
ਸਾਡੇ ਭਵਿੱਖ ਦੀ ਗੱਲ ਕੋਈ ਨਹੀਂ ਕਰਦਾ, ਕੋਈ ਨਹੀਂ ਦੇਖਦਾ ਵੀ ਸਾਡੇ ਅੱਖਾਂ 'ਚੋਂ ਹੰਝੂ ਕਿਉਂ ਕਰ ਰਹੇ ਆ, ਹਨਾ?
ਕੋਈ ਵੀ ਨਹੀਂ, ਬਿਲਕੁਲ ਵੀ ਨਹੀਂ।
ਹੈਂ।
ਜਿਨ੍ਹਾਂ ਨੂੰ ਹੁਣ ਤੁਹਾਨੂੰ ਚਾਹੀਦਾ ਵੀ ਤੁਸੀਂ ਜੋ ਤੁਹਾਡੀ ਆਉਣ ਵਾਲੀ ਪੀੜ੍ਹੀ, ਤੁਸੀਂ ਉਹਦੇ ਵੱਲ ਧਿਆਨ ਦਿਓ। ਹੋਰ ਹਰ ਕੋਈ ਤੁਹਾਨੂੰ ਬੇਫਾਲਤੂ ਦੀ ਖਬਰ ਵੀ ਤੱਕ ਵੀ ਵਿੱਚ ਮਿਲ ਜੂਗੀ, ਪਰ ਇਹ ਜੋ ਚੀਜ਼ ਬਣਦੀ ਤੁਸੀਂ ਉਹਦੇ 'ਤੇ ਸਵਾਲ ਤਾਂ ਕਰੋ। ਤੁਸੀਂ ਆਪਣੀ ਆਉਣ ਵਾਲੀ ਪੀੜ੍ਹੀ ਬਾਰੇ ਨਹੀਂ ਸੋਚਦੇ ਤਾਂ ਤੁਹਾਡਾ ਕੀ ਬਣੂਗਾ?
ਤੇ ਸਾਡੇ ਲੀਡਰ ਜਿਹੜੇ ਆ ਉਹ ਜਿੰਦਾਬਾਦ ਜਿੰਦਾਬਾਦ, ਤੇ ਗੁਰੂ ਘਰਾਂ ਦੇ ਮੁਖੀ ਆ, ਆਈ ਜਾਓ, ਮੱਥਾ ਟੇਕੀ ਚੱਲੋ, ਚੜਾਵਾ ਚੜਾਈ ਚੱਲੋ, ਤੇ ਤੁਹਾਡਾ ਰੱਬ ਰੱਖਾ।
ਹਾਂਜੀ। ਹਾਂਜੀ, ਬਸ ਇਹੀ ਹੈ ਸਾਨੂੰ ਤਾਂ ਇਹ ਇਹ ਮਤਲਬ ਇਹ ਆ ਜਿਹੜੇ ਰੱਬ ਦੇ ਰਾਖੇ ਹੀ ਆ ਬਸ ਹੁਣ।
ਹੂੰ ਰੱਬ ਆਸਰੇ ਹੀ ਆ। ਹੈਂ ਹੈਂ ਬੱਚੇ, ਬਹੁਤ ਧੰਨਵਾਦ, ਤੁਹਾਡੀਆਂ ਗੱਲਾਂ ਬਹੁਤ ਚੰਗੀਆਂ ਲੱਗੀਆਂ।
ਹਾਂਜੀ। ਹਾਂਜੀ।
ਆਸ ਕਰਦੇ ਹਾਂ ਕਿ ਜਿਹੜੇ ਸਾਡੇ ਸਮਾਜ ਦੇ ਲੀਡਰ ਨੇ, ਜਿਹੜੇ ਜੈ ਭੀਮ ਜੈ ਭਾਰਤ ਤਰ੍ਹਾਂ ਤਰ੍ਹਾਂ ਦੇ, ਕੋਈ ਪਾਰਟੀ ਦਾ ਨਾਅਰਾ ਲਾਉਂਦਾ, ਕੋਈ ਕਿੱਦਾਂ ਕਿੱਦਾਂ, ਮੈਨੂੰ ਲੱਗਦਾ ਵੀ ਉਹਨਾਂ ਦੇ ਲਈ ਬਹੁਤ ਵੱਡੇ ਸਵਾਲ ਹੋਣਗੇ। ਤੇ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਤਸਵੀਰ ਲਾ ਕੇ, ਮੂਰਤੀਆਂ ਲਾ ਕੇ ਜਿਹੜੇ ਵੱਖ-ਵੱਖ ਗੁਰੂ ਘਰਾਂ 'ਚ ਬੈਠੇ ਜ਼ਿੰਮੇਵਾਰ ਨੇ, ਉਹਨਾਂ ਲਈ ਵੀ ਬਹੁਤ ਵੱਡੇ ਸਵਾਲ ਹੋਣਗੇ। ਇਹ ਜਿੰਨੇ ਸਵਾਲ ਇਸ ਧੀ ਨੇ, ਬੱਚੇ ਨੇ ਕੀਤੇ ਹੈ, ਤੁਸੀਂ ਇਹਦਾ ਹੱਲ ਕਰ ਸਕਦੇ, ਤੁਹਾਡੇ ਕੋਲ ਹੱਲ ਹੈ। ਬੱਚੇ ਨੇ ਕਿਹਾ ਕਿ ਇਸ ਪ੍ਰਬੰਧ ਸਰਕਾਰਾਂ ਨੇ ਕਰਨਾ ਹੁੰਦਾ, ਸਰਕਾਰਾਂ ਦੇ ਜਿਹੜੇ ਮੁੱਖ ਮੰਤਰੀ ਆ ਤੁਹਾਡੇ ਚਰਨਾਂ 'ਚ ਆ ਕੇ ਬਹਿੰਦੇ ਆ, ਬਹਿੰਦੇ ਆ, ਤੁਹਾਡੇ ਚਰਨਾਂ 'ਚ ਆ ਕੇ ਬਹਿੰਦੇ ਆ।
ਹਾਂਜੀ।
ਤੁਸੀਂ ਉਹ ਰਾਜਿਆਂ ਦੇ ਨਾਲ, ਉਹ ਮੁੱਖ ਮੰਤਰੀ ਦੇ ਨਾਲ ਇਹ ਬੱਚਿਆਂ ਦੇ ਭਵਿੱਖ ਦੀ ਗੱਲ ਕਰ ਸਕਦੇ ਹੋ ਕਿ ਬੱਚਿਆਂ ਦੀ ਫੀਸ ਦਿਓ। ਬੱਚੇ ਅੱਜ ਰੋਂਦੇ ਨੇ, ਕਰਲਾਉਂਦੇ ਨੇ, ਇਹਨਾਂ ਦੇ ਮਾਪੇ ਕੀ ਮਨ 'ਤੇ ਬੀਤਦੀ ਹੋਊਗੀ ਜਦੋਂ ਸਵੇਰ ਨੂੰ ਫੀਸ ਦੇਣੀ ਹੁੰਦੀ, ਸ਼ਾਮ ਨੂੰ ਰੋਟੀ ਜੋਗੇ ਪੈਸੇ ਨਹੀਂ ਹੁੰਦੇ। ਇਹ ਬੱਚੇ ਦਾ ਚਿਹਰਾ, ਬੱਚੇ ਦੇ ਕਹਿਣੇ ਇਹ ਬਿਆਨ ਕਰਦੇ ਨੇ। ਪਰ ਬਹੁਤ ਵੱਡਾ ਸਾਡਾ ਅਰਲੰਬਾ ਠੋਕ ਕੇ ਆ ਸਮਾਜ ਦਾ, ਜਿਹੜੇ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਾਂ ਸਾਡੇ ਸਮਾਜ ਦੇ ਧਰਮ ਦੇ ਠੇਕੇਦਾਰ ਬਣੇ ਹੋਏ, ਜਿਹੜੇ ਅੱਜ ਇਹ ਰੱਬ ਦੇ ਨਾਂ 'ਤੇ ਜਿਹੜੇ ਅੱਜ ਸਮਾਜ ਨੂੰ ਇਹ ਕਹਿ ਰਹੇ ਕਿ ਮੱਥਾ ਟੇਕੋ ਤੁਹਾਡਾ ਬੇੜਾ ਪਾਰ ਹੋ ਜਾਣਾ, ਇੱਦਾਂ ਨਹੀਂ ਹੋਣਾ। ਤੁਹਾਡੇ ਕੋਲ ਰਾਜੇ ਆਉਂਦੇ ਨੇ, ਮੁੱਖ ਮੰਤਰੀ ਆਉਂਦੇ ਨੇ, ਕਹੋ ਉਹਨਾਂ ਨੂੰ ਕਿ ਇਹ ਬੱਚਿਆਂ ਦੀ ਫੀਸ ਦਾ ਪ੍ਰਬੰਧ ਕਰੋ, ਕਹੋ ਉਹਨਾਂ ਨੂੰ ਕਿ ਇਹ ਬੱਚਿਆਂ ਲਈ ਜੋਬਾਂ ਦਾ ਪ੍ਰਬੰਧ ਕਰੋ, ਬੇਗਮਪੁਰਾ ਵਸ ਜੂਗਾ। ਬੱਚੇ ਵਸ ਜੂਗਾ?
ਹਾਂਜੀ, ਜ਼ਰੂਰ ਵਸੂਗਾ।
ਹੈਂ ਹੈਂ ਹਾਂ, ਦੇਖੋ ਬੱਚੇ ਦੇ ਚਿਹਰੇ ਤੇ ਸਮਾਈਲ ਆਈ ਆ ਕਿ ਜ਼ਰੂਰ ਵਸੇਗਾ।
ਹਾਂਜੀ।
ਅੱਜ ਬੇਗਮਪੁਰਾ ਕਿਹਨਾਂ ਦੇ ਹੱਥ ਦੇ ਵਿੱਚ ਹੈ? ਸਾਡੇ ਰਾਜਨੀਤਿਕ ਲੀਡਰ ਤੇ ਸਾਡੇ ਧਾਰਮਿਕ ਆਗੂ ਸਾਹਿਬਾਨਾਂ ਦੇ ਹੱਥ ਦੇ ਵਿੱਚ ਅੱਜ ਬੇਗਮਪੁਰਾ। ਚਾਹੁਣ ਇੱਕ ਦਿਨ ਦੇ ਵਿੱਚ ਬੇਗਮਪੁਰਾ ਵਸ ਜਾਏਗਾ, ਪਰ ਜੇ ਨਹੀਂ ਚਾਹਿਆ ਤੇ ਪੰਜ ਸੌ ਸਾਲ ਹੋ ਗਏ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗਿਆ, ਅਜੇ ਤੱਕ ਬੇਗਮਪੁਰਾ ਨਹੀਂ ਵਸਿਆ। ਬੱਚੇ ਨੇ ਕਿਹਾ ਸਮਾਗਮਾਂ ਨਾਲ ਬੇਗਮਪੁਰਾ ਨਹੀਂ ਵਸਣਾ, ਗੀਤਾਂ ਨਾਲ ਵਸਣਾ ਨਹੀਂ ਹੈਗਾ, ਨਗਰ ਕੀਰਤਨਾਂ ਪ੍ਰਭਾਤ ਫੇਰੀਆਂ ਨਾਲ ਬੇਗਮਪੁਰਾ ਨਹੀਂ ਵਸਣਾ। ਵਸਣਾ ਸਾਨੂੰ ਸਰਕਾਰਾਂ ਦੇ ਨਾਲ ਬੈਠ ਕੇ ਗੱਲ ਕਰਕੇ, ਇਹ ਇਹਨਾਂ ਦੀ ਸਮੱਸਿਆ ਦਾ ਹੱਲ ਕਰਕੇ ਬੇਗਮਪੁਰਾ ਵਸੇਗਾ। ਬੱਚੇ ਸਾਡੀਆਂ ਸ਼ੁਭ ਕਾਮਨਾਵਾਂ ਨਾਲ ਨੇ। ਬੇਗਮਪੁਰਾ ਇਹਨਾਂ ਨੇ ਨਹੀਂ ਵਸਾਉਣਾ, ਆਪਾਂ ਵਸਾਵਾਂਗੇ।
ਹਾਂਜੀ।
ਜਦੋਂ ਘਰ 'ਚ ਲੀਡਰ ਆਉਂਦਾ ਨਾ ਵੋਟਾਂ ਦੇ ਦਿਨਾਂ ਦੇ ਵਿੱਚ, ਪੁੱਛਿਆ ਕਰੋ ਬੇਗਮਪੁਰਾ ਕਿੱਥੇ ਆ।
ਹਾਂਜੀ।
ਤੇ ਜਦੋਂ ਪਾਪਾ ਤੇ ਮੰਮੀ ਦੇ ਨਾਲ ਮੱਥਾ ਟੇਕਣ ਜਾਂਦੇ, ਜਿੱਥੇ ਵੀ ਜਾਂਦੇ ਆ ਜਾਇਆ ਕਰੋ, ਉਹਨਾਂ ਨੂੰ ਵੀ ਪੁੱਛੋ ਬੇਗਮਪੁਰਾ ਕਿੱਦਾਂ ਵਸੂਗਾ, ਸਾਡੀ ਫੀਸ ਦਾ ਪ੍ਰਬੰਧ ਕਿਹਨੇ ਕਰਨਾ।
ਹਾਂਜੀ। ਹਾਂਜੀ।
ਪੁੱਛੋਗੇ?
ਹਾਂਜੀ, ਜ਼ਰੂਰ ਪੁੱਛੂਗੀ।
ਜ਼ਰੂਰ ਪੁੱਛੋਗੇ। ਤੇ ਮੇਰਾ ਵੀ, ਮੈਂ ਵੀ ਪੁੱਛਦਾ, ਮੇਰਾ ਵੀ ਬਹੁਤ ਵੱਡਾ ਸਵਾਲ ਹੈ। ਬਹੁਤ ਧੰਨਵਾਦ ਜੀ। ਆਓ ਆਪਾਂ ਘਰ ਘਰ ਜਾ ਕੇ ਇਸ ਤਰੀਕੇ ਇਸੇ ਤਰ੍ਹਾਂ ਘਰਾਂ ਦੇ ਵਿੱਚ ਰਹਿ ਰਹੇ ਪੀੜਤ ਦੁਖੀ ਜਿਹੜੇ ਬੱਚੇ ਕੁਛ ਬਣਨਾ ਚਾਹੁੰਦੇ, ਉਹਨਾਂ ਦੇ ਹਾਲਾਤ ਜਾਣੀਏ। ਮਹਾਂਪੁਰਸ਼ਾਂ ਨੂੰ ਵੀ ਮੈਂ ਕਹਿੰਦਾ, ਤੁਸੀਂ ਇਕੱਲਾ ਚੜ੍ਹਾਵੇ ਤੇ ਅੱਖ ਨਾ ਰੱਖੋ, ਆਪਣਾ ਇਕੱਲਾ ਬੇਗਮਪੁਰਾ ਵਸਾ ਕੇ ਨਾ ਰੱਖੋ। ਇਹਨਾਂ ਸੰਗਤ ਦੇ ਰੂਪ ਵਿੱਚ ਪਿੰਡਾਂ 'ਚ ਲੋਕ ਜਿਹੜੇ ਬੈਠੇ ਆ, ਉਹਨਾਂ ਘਰਾਂ ਦੇ ਵਿੱਚ ਵੀ ਕਿਤੇ ਵਿਜ਼ਿਟ ਕਰੋ, ਜਾਓ, ਬੱਚਿਆਂ ਨੂੰ ਮਿਲੋ, ਸਿਰ 'ਤੇ ਹੱਥ ਰੱਖ ਕੇ ਪੁੱਛੋ ਤੁਸੀਂ ਫੀਸ ਕਿਵੇਂ, ਕੀ ਬਣਨਾ। ਜਿਵੇਂ ਮੈਂ ਪੁੱਛਿਆ ਅੱਜ, ਤੁਸੀਂ ਵੀ ਪੁੱਛੋ। ਤੇ ਜਿਨ੍ਹਾਂ ਨੂੰ ਵੋਟਾਂ ਪੈਂਦੀਆਂ ਉਹਨਾਂ ਨੂੰ ਵੀ ਅਪੀਲ ਹੈ, M L A M P ਉਹ ਵੀ ਇੱਦਾਂ ਦੇ ਘਰਾਂ 'ਚ ਧੀ ਦੇ ਸਿਰ 'ਤੇ ਹੱਥ ਰੱਖ ਕੇ ਪੁੱਛਿਆ ਕਰੋ ਬੱਚੇ ਕੀ ਬਣਨਾ, ਨਾਲ ਪੁੱਛਿਆ ਕਰੋ ਤੁਹਾਡੀ ਫੀਸ ਦਾ ਪ੍ਰਬੰਧ ਕਿਵੇਂ ਹੋਏਗਾ, ਤੇ ਬੇਗਮਪੁਰਾ ਜ਼ਰੂਰ ਵਸੇਗਾ। ਬਹੁਤ ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।